ਆ ਖਹਿਰੇ ਵਰਗੇ ਜਿਹੜੇ ਮਾਨ ਵਰਗੇ ਸੌਦੇ ਕਰੀ ਫਿਰਦੇ,
ਨਹੀਂ, ਬਠਿੰਡੇ ਤੋਂ ਲੱਖਾ ਸਿਧਾਣਾ ਜੀ ਆਪ ਖੜੇ ਨੇ, ਖੁੜੀਆ ਸਾਹਿਬ
ਲੱਖੇ ਵਰਗੇ ਤਾਂ ਦੌੜ, ਮੈਂ ਕਿਹਾ ਦੌੜ ਜੀ ਹੈ ਨਹੀਂ ਉਹ। ਗੈਂਗਸਟਰਾਂ ਨੂੰ ਕੌਣ ਵੋਟ ਪਾਉਂਦਾ ਹੁੰਦਾ? ਦੌੜ ਜੀ ਹੈ ਨਹੀਂ। ਪਹਿਲੀ ਸੀਟ ਲੈ ਲਓ ਤੁਸੀਂ ਬਠਿੰਡੇ ਦੀ, ਪਰਮਪਾਲ ਕੌਰ ਜਿੱਤ ਰਹੀ ਹੈ ਜੀ। ਬੀਬਾ ਹਰਸਿਮਰਤ ਕੌਰ ਬਾਦਲ ਨੇ ਇੱਕ ਵੀ ਪੰਥ ਪਾਰਟੀ ਵਾਲਾ ਕੰਮ ਨਹੀਂ ਕੀਤਾ।
ਇਹਦਾ ਪੂਰਾ ਸਮਰਥਨ ਕਰੋਗੇ?
ਬਿਲਕੁਲ ਇਕੱਲਾ ਸਮਰਥਨ ਨਹੀਂ ਕਰਾਂਗੇ, ਅੱਧਾ ਪੰਜਾਬ ਜਿੱਤ ਕੇ ਦੇਵਾਂਗੇ, ਛੇ ਸੀਟਾਂ ਲੈ ਕੇ ਦੇਵਾਂਗੇ। ਹੋਰ ਦੱਸੋ, ਗਿਣਦਿਆਂ ਕਿਹੜੀਆਂ ਕਿਹੜੀਆਂ ਚਾਹੀਦੀਆਂ ਨੇ?
ਜ਼ਰੂਰ ਸਾਡੇ ਸਾਡੀ ਜਨਤਾ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਤੁਸੀਂ ਭਵਿੱਖਬਾਣੀ ਪਹਿਲਾਂ ਹੀ ਕਰਤੀ ਵੀ ਪੰਜਾਬ 'ਚ ਕਿਹੜਾ ਐਮਪੀ ਆਊਗਾ BJP ਦਾ।
ਪਹਿਲੀ ਸੀਟ ਲੈ ਲਓ ਤੁਸੀਂ ਬਠਿੰਡੇ ਦੀ, ਪਰਮਪਾਲ ਕੌਰ ਜਿੱਤ ਰਹੀ ਹੈ ਜੀ। ਬੀਬਾ ਹਰਸਿਮਰਤ ਕੌਰ ਬਾਦਲ ਨੇ ਇੱਕ ਵੀ ਪੰਥ ਪਾਰਟੀ ਵਾਲਾ ਕੰਮ ਨਹੀਂ ਕੀਤਾ।
ਹਾਂ
ਉਹ ਚੌਥੇ ਨੰਬਰ ਤੇ ਆ, ਦੌੜ ਵਿੱਚੋਂ ਬਾਹਰ ਹੈ।
ਹਾਂ ਹਾਂ।
ਦੂਜੀ ਸੀਟ ਲੈਣੀ ਹੈ, ਸੰਗਰੂਰ ਦੇਵਾਂਗੇ ਜੀ। ਆ ਖਹਿਰੇ ਵਰਗੇ ਜਿਹੜੇ ਮਾਨ ਵਰਗੇ ਸੌਦੇ ਕਰੀ ਫਿਰਦੇ,
ਨਹੀਂ, ਬਠਿੰਡੇ ਤੋਂ ਲੱਖਾ ਸਿਧਾਣਾ ਜੀ ਆਪ ਖੜੇ ਨੇ, ਖੁੜੀਆ ਸਾਹਿਬ।
ਲੱਖੇ ਵਰਗੇ ਤਾਂ ਦੌੜ, ਮੈਂ ਕਿਹਾ ਦੌੜ ਜੀ ਹੈ ਨਹੀਂ ਉਹ। ਗੈਂਗਸਟਰਾਂ ਨੂੰ ਕੌਣ ਵੋਟ ਪਾਉਂਦਾ ਹੁੰਦਾ? ਦੌੜ ਜੀ ਹੈ ਨਹੀਂ। ਤੀਜੀ ਲੈਣੀ ਹੈ patiala ਲੈ ਲਓ, ਮਹਾਰਾਣੀ ਜਿੱਤੂਗੀ।
ਹੂੰ
ਚੌਥੀ ਲੈਣੀ ਹੈ ਲੁਧਿਆਣਾ ਲੈ ਲਓ।
ਹਾਂ
ਪੰਜਵੀਂ ਲੈਣੀ ਹੈ ਹੁਸ਼ਿਆਰਪੁਰ ਲੈ ਲਓ।
ਹੂੰ।
ਛੇਵੀਂ ਚਾਹੀਦੀ ਹੈ ਖਡੂਰ ਸਾਹਿਬ ਵੀ ਲੈ ਕੇ ਜਾਵਾਂਗੇ। ਹੋਰ ਦੱਸੋ, ਐਦੋਂ ਬਾਅਦ ਮੈਂ ਦਾਅਵਾ ਨਹੀਂ ਕਰਦਾ। ਮੈਂ Bhagwant Mann ਵਾਂਗੂ ਜੁਮਲਾ ਨਹੀਂ ਛੱਡਦਾ ਵੀ ਤੇਰਾਂ ਜ਼ੀਰੋ ਕਰਾਂਗੇ, ਉਹ ਨਹੀਂ ਕਰਦਾ।
ਨਹੀਂ, ਇਹ ਭਵਿੱਖਬਾਣੀ ਹੈ ਕਿ ਪਹਿਲਾਂ ਪਹਿਲਾਂ ਗਰਾਊਂਡ ਲੈਵਲ ਤੇ ਕੰਮ ਕੀਤੇ ਹੋਏ?
ਨਹੀਂ, ਗਰਾਊਂਡ ਲੈਵਲ ਤੇ ਕੰਮ ਕੀਤਾ, ਮਜ਼ਦੂਰਾਂ ਨੂੰ ਮਿਲਿਆ ਜੀ, ਉਹਨਾਂ ਦਾ ਹਾਂ ਦਾ ਨਾਰਾ ਹੈ। ਉਹ ਕਹਿੰਦੇ ਸਾਡੇ ਲਈ ਕੀਤਾ ਹੀ ਕੁਝ ਨਹੀਂ ਇਹਨਾਂ ਪਾਰਟੀਆਂ ਨੇ।
ਹਾਂ
ਉਹ ਇਹ ਕਹਿੰਦੇ ਕਹਿੰਦੇ ਸਾਡੇ ਲਈ ਇਹਨਾਂ ਪਾਰਟੀ ਨੇ ਕੀਤਾ ਹੀ ਕੁਝ ਨਹੀਂ, ਇਹ ਹੰਗਾਰਾ ਮਿਲਿਆ ਹੋਇਆ ਹੈ।
ਹੂੰ ਹੂੰ।
ਠੀਕ ਹੈ ਨਾ? ਹੋਰ ਦੱਸੋ।
ਲੋਕਾਂ ਦਾ ਤੁਹਾਡੇ ਤੇ ਵੀ ਪੂਰਾ ਫੇਥ ਆ।
ਮੈਂ ਕਹਿੰਦਾ ਜੀ ਜਿਹੜੀ ਗੱਲ ਕਰਾਂਗੇ ਆਪ ਬੂਟਾ ਸਿੰਘ ਆਪਣੇ ਲਈ ਗੱਲ ਨਹੀਂ ਕਰੂਗਾ, ਠੀਕ ਹੈ ਨਾ?
ਹਾਂ।
ਦੋ ਰੋਟੀਆਂ ਪਹਿਲਾਂ ਖਾਂਦਾ ਸੀ, ਦੋ ਹੀ ਹੁਣ ਖਾਣੀਆਂ ਨੇ। ਕੋਈ ਹੈ ਨਾ, ਕੋਈ ਵੀਆਈਪੀ ਨਹੀਂ, ਕੁਛ ਨਹੀਂ ਹੈਗਾ। ਲੋਕਾਂ ਲਈ ਕੰਮ ਕਰਨਾ, ਮਜ਼ਦੂਰਾਂ ਲਈ ਕੰਮ ਕਰਨਾ, ਉਹ ਹਿੱਕ ਠੋਕ ਕੇ ਕਰਾਂਗੇ। ਆ ਖਹਿਰੇ ਵਰਗੇ ਜਿਹੜੇ ਮਾਨ ਵਰਗੇ ਸੌਦੇ ਕਰੀ ਫਿਰਦੇ,
ਨਹੀਂ, ਬਠਿੰਡੇ ਤੋਂ ਲੱਖਾ ਸਿਧਾਣਾ ਜੀ ਆਪ ਖੜੇ ਨੇ, ਖੁੜੀਆ ਸਾਹਿਬ
ਲੱਖੇ ਵਰਗੇ ਤਾਂ ਦੌੜ, ਮੈਂ ਕਿਹਾ ਦੌੜ ਜੀ ਹੈ ਨਹੀਂ ਉਹ। ਗੈਂਗਸਟਰਾਂ ਨੂੰ ਕੌਣ ਵੋਟ ਪਾਉਂਦਾ ਹੁੰਦਾ? ਦੌੜ ਜੀ ਹੈ ਨਹੀਂ। ਪਹਿਲੀ ਸੀਟ ਲੈ ਲਓ ਤੁਸੀਂ ਬਠਿੰਡੇ ਦੀ, ਪਰਮਪਾਲ ਕੌਰ ਜਿੱਤ ਰਹੀ ਹੈ ਜੀ। ਬੀਬਾ ਹਰਸਿਮਰਤ ਕੌਰ ਬਾਦਲ ਨੇ ਇੱਕ ਵੀ ਪੰਥ ਪਾਰਟੀ ਵਾਲਾ ਕੰਮ ਨਹੀਂ ਕੀਤਾ।
ਇਹਦਾ ਪੂਰਾ ਸਮਰਥਨ ਕਰੋਗੇ?
ਬਿਲਕੁਲ ਇਕੱਲਾ ਸਮਰਥਨ ਨਹੀਂ ਕਰਾਂਗੇ, ਅੱਧਾ ਪੰਜਾਬ ਜਿੱਤ ਕੇ ਦੇਵਾਂਗੇ, ਛੇ ਸੀਟਾਂ ਲੈ ਕੇ ਦੇਵਾਂਗੇ। ਹੋਰ ਦੱਸੋ, ਗਿਣਦਿਆਂ ਕਿਹੜੀਆਂ ਕਿਹੜੀਆਂ ਚਾਹੀਦੀਆਂ ਨੇ?
ਜ਼ਰੂਰ ਸਾਡੇ ਸਾਡੀ ਜਨਤਾ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਤੁਸੀਂ ਭਵਿੱਖਬਾਣੀ ਪਹਿਲਾਂ ਹੀ ਕਰਤੀ ਵੀ ਪੰਜਾਬ 'ਚ ਕਿਹੜਾ ਐਮਪੀ ਆਊਗਾ BJP ਦਾ।
ਪਹਿਲੀ ਸੀਟ ਲੈ ਲਓ ਤੁਸੀਂ ਬਠਿੰਡੇ ਦੀ, ਪਰਮਪਾਲ ਕੌਰ ਜਿੱਤ ਰਹੀ ਹੈ ਜੀ। ਬੀਬਾ ਹਰਸਿਮਰਤ ਕੌਰ ਬਾਦਲ ਨੇ ਇੱਕ ਵੀ ਪੰਥ ਪਾਰਟੀ ਵਾਲਾ ਕੰਮ ਨਹੀਂ ਕੀਤਾ।
ਹਾਂ
ਉਹ ਚੌਥੇ ਨੰਬਰ ਤੇ ਆ, ਦੌੜ ਵਿੱਚੋਂ ਬਾਹਰ ਹੈ।
ਹਾਂ ਹਾਂ।
ਦੂਜੀ ਸੀਟ ਲੈਣੀ ਹੈ ਸੰਗਰੂਰ ਦੇਵਾਂਗੇ ਜੀ। ਆ ਖਹਿਰੇ ਵਰਗੇ ਜਿਹੜੇ ਮਾਨ ਵਰਗੇ ਸੌਦੇ ਕਰੀ ਫਿਰਦੇ,
ਨਹੀਂ, ਬਠਿੰਡੇ ਤੋਂ ਲੱਖਾ ਸਿਧਾਣਾ ਜੀ ਆਪ ਖੜੇ ਨੇ, ਖੁੜੀਆ ਸਾਹਿਬ।
ਲੱਖੇ ਵਰਗੇ ਤਾਂ ਦੌੜ, ਮੈਂ ਕਿਹਾ ਦੌੜ ਜੀ ਹੈ ਨਹੀਂ ਉਹ। ਗੈਂਗਸਟਰਾਂ ਨੂੰ ਕੌਣ ਵੋਟ ਪਾਉਂਦਾ ਹੁੰਦਾ? ਦੌੜ ਜੀ ਹੈ ਨਹੀਂ। ਤੀਜੀ ਲੈਣੀ ਹੈ patiala ਲੈ ਲਓ, ਮਹਾਰਾਣੀ ਜਿੱਤੂਗੀ।
ਹੂੰ
ਚੌਥੀ ਲੈਣੀ ਹੈ ਲੁਧਿਆਣਾ ਲੈ ਲਓ।
ਹਾਂ
ਪੰਜਵੀਂ ਲੈਣੀ ਹੈ ਹੁਸ਼ਿਆਰਪੁਰ ਲੈ ਲਓ।
ਹੂੰ।
ਛੇਵੀਂ ਚਾਹੀਦੀ ਹੈ ਖਡੂਰ ਸਾਹਿਬ ਵੀ ਲੈ ਕੇ ਜਾਵਾਂਗੇ। ਹੋਰ ਦੱਸੋ।
ਐਦੋਂ ਬਾਅਦ ਮੈਂ ਦਾਅਵਾ ਨਹੀਂ ਕਰਦਾ। ਮੈਂ Bhagwant Mann ਵਾਂਗੂ ਜੁਮਲਾ ਨਹੀਂ ਛੱਡਦਾ ਵੀ ਤੇਰਾਂ ਜ਼ੀਰੋ ਕਰਾਂਗੇ, ਉਹ ਨਹੀਂ ਕਰਦਾ।
ਨਹੀਂ, ਇਹ ਭਵਿੱਖਬਾਣੀ ਹੈ ਕਿ ਪਹਿਲਾਂ ਪਹਿਲਾਂ ਗਰਾਊਂਡ ਲੈਵਲ ਤੇ ਕੰਮ ਕੀਤੇ ਹੋਏ?
ਨਹੀਂ, ਗਰਾਊਂਡ ਲੈਵਲ ਤੇ ਕੰਮ ਕੀਤਾ, ਮਜ਼ਦੂਰਾਂ ਨੂੰ ਮਿਲਿਆ ਜੀ, ਉਹਨਾਂ ਦਾ ਹਾਂ ਦਾ ਨਾਰਾ ਹੈ। ਉਹ ਕਹਿੰਦੇ ਸਾਡੇ ਲਈ ਕੀਤਾ ਹੀ ਕੁਝ ਨਹੀਂ ਇਹਨਾਂ ਪਾਰਟੀਆਂ ਨੇ।
ਹਾਂ।
ਉਹ ਇਹ ਕਹਿੰਦੇ ਕਹਿੰਦੇ ਸਾਡੇ ਲਈ ਇਹਨਾਂ ਪਾਰਟੀ ਨੇ ਕੀਤਾ ਹੀ ਕੁਝ ਨਹੀਂ, ਇਹ ਹੰਗਾਰਾ ਮਿਲਿਆ ਹੋਇਆ ਹੈ।
ਹੂੰ ਹੂੰ
ਠੀਕ ਹੈ ਨਾ? ਹੋਰ ਦੱਸੋ।
ਲੋਕਾਂ ਦਾ ਤੁਹਾਡੇ ਤੇ ਵੀ ਪੂਰਾ ਫੇਥ ਆ।
ਮੈਂ ਕਹਿੰਦਾ ਜੀ, ਜਿਹੜੀ ਗੱਲ ਕਰਾਂਗੇ ਆਪ ਬੂਟਾ ਸਿੰਘ ਆਪਣੇ ਲਈ ਗੱਲ ਨਹੀਂ ਕਰੂਗਾ, ਠੀਕ ਹੈ ਨਾ?
ਹਾਂ।
ਦੋ ਰੋਟੀਆਂ ਪਹਿਲਾਂ ਖਾਂਦਾ ਸੀ, ਦੋ ਹੀ ਹੁਣ ਖਾਣੀਆਂ ਨੇ। ਕੋਈ ਹੈ ਨਾ, ਕੋਈ ਵੀਆਈਪੀ ਨਹੀਂ, ਕੁਝ ਨਹੀਂ ਹੈਗਾ। ਲੋਕਾਂ ਲਈ ਕੰਮ ਕਰਨਾ, ਮਜ਼ਦੂਰਾਂ ਲਈ ਕੰਮ ਕਰਨਾ, ਉਹ ਡ- ਹਿੱਕ ਠੋਕ ਕੇ ਕਰਾਂਗੇ।